ਸਿੱਧੇ ਚੱਲਣਾ।
ਤੋਰ ਤਾਂ ਲੈ ਪਹਿਲਾਂ।
ਸੈਲਫ ਲਵਾ ਲੈ।
ਸਿੱਧਾ ਹੀ ਚੱਲ, ਸੈਲਫ ਟੱਟੂ ਲਵਾ ਲਾ। ਮੈਂ ਤੈਨੂੰ ਦਸਤਾਨੇ ਦਿੱਤੇ, ਉੱਤੋਂ ਮੈਂ ਤੈਨੂੰ ਆਪਦਾ ਕੋਟ
ਇੰਨਾ ਕੰਬਾ ਚੜੀ ਜਾਂਦਾ ਸੀ। ਲੈ ਮਿੱਤਰੋ, ਫਿਰ ਆ ਗਿਆ ਸੀ Bathinda ਸ਼ਹਿਰ। 26 ਜਨਵਰੀ ਆ, ਦੇਖਦੇ ਆ ਕੀ ਮਾਹੌਲ ਆ। ਸਿੱਧੇ ਚੱਲਣਾ।
ਤੋਰ ਤਾਂ ਲੈ ਪਹਿਲਾਂ।
ਸੈਲਫ ਲਵਾ ਲੈ।
ਸਿੱਧਾ ਹੀ ਚੱਲ, ਸੈਲਫ ਟੱਟੂ ਲਵਾ ਲਾ। ਮੈਂ ਸਿੱਧਾ ਇਹਦੇ ਹੁਣ ਸੈਲਫ ਹੈ ਹੀ ਨਹੀਂ, ਇਹਦੇ ਕਿੱਥੋਂ ਮੈਂ ਸੈਲਫ ਲਵਾ ਲਾ। ਮਾੜੀ ਜਿਹੀ ਤੂੰ ਤਾਂ ਰੇਸ ਤੇ ਹੱਥ ਰੱਖ, ਉਹ ਚੌਂਕ ਦੇ ਉੱਤੋਂ ਦੀ ਗੇੜਾ ਕੱਢ ਕੇ ਆਉਣਾ ਆਪਾਂ।
ਕਿਹੜੇ ਚੌਂਕ ਤੋਂ?
ਆਓ ਚੌਂਕ, ਮੈਂ ਉੱਤੋਂ ਦੀ ਮੁੜਿਆ ਆਉਣਾ ਹੋਰ।
ਕਿੱਥੋਂ ਮੁੜਿਆਂਗਾ ਭੈਣ, ਤਾਂ ਹੀ ਮੋੜ ਲੇਗਾ ਤੂੰ। ਅੱਗੇ ਪੂਰਾ ਲੰਬਾ ਜਾਣਾ ਪਊਗਾ ਫੇਰ।
ਉਹ ਕਿਹੜਾ ਲੰਬਾ ਯਾਰ, ਤੂੰ ਮੋੜ ਇੱਥੋਂ।
ਗਲਤ ਕ੍ਰਾਸ ਕਰ ਰਿਹਾ ਸੀ ਬਾਪਾ।
ਹੈ ਕੋਈ ਨਹੀਂ, ਇੱਥੋਂ ਆਇਆ ਮੁੜ ਜੀ। ਹੁਣ ਮੋੜਨਾ ਹੀ ਪਊਗਾ ਜਦੋਂ ਵਾੜ ਹੀ ਗਲਤ ਲਿਆ ਤੂੰ। ਚੱਲ ਹੁਣ ਤਾਂ ਸਿੱਧਾ ਚੱਲ। ਤੂੰ ਪੜਦਾ ਹੈਗਾ?
ਕਿੱਥੋਂ ਆਇਆ?
ਪਰਸਰਾਮ ਨਗਰ ਤੋਂ ਹੀ।
ਪਰਸਰਾਮ ਨਗਰ ਤੋਂ ਆਇਆ ਹੈ?
ਹਾਂ, ਹੁਣ ਮੈਂ ਜਾਊਂਗਾ ਪਟਵਾਰ ਖਾਨੇ।
ਕੀ ਕਰਨ ਜਾਣਾ ਪਟਵਾਰ?
ਯਾਰ, ਉਹਨਾਂ ਵੈਸੇ ਘੁੰਮਣ ਜਾਣਾ ਸੀਗਾ।
ਕਿਉਂ ਘੁੰਮਣ? ਇੱਥੇ ਘੁੰਮ ਘੁੰਮ ਤੂੰ, 26 ਜਨਵਰੀ ਦਾ ਇੱਥੇ ਆ ਸਾਲਿਆ।
ਜੋ ਤੁਸੀਂ
ਪਟਵਾਰਖਾਨੇ ਚ ਕਿਹੜਾ ਘੁੰਮਣ ਜਾਣਾ?
ਚੁੱਪ ਕਰ ਜਾ, ਨਹੀਂ ਤਾਂ ਬਾਹਰ ਵਾਲੇ ਕੇ ਘੁਮਾ ਦੂੰਗਾ।
ਨਹੀਂ, ਪਟਵਾਰਖਾਨੇ ਚ ਕੀ ਲੈਣ ਜਾਣਾ? 26 ਜਨਵਰੀ ਦਾ ਇੱਥੇ ਆ।
ਪਟਵਾਰੀ ਰਹਿਣਾ।
ਹਾਂ।
ਸਾਲਿਆ ਮੇਰੇ ਕੋਟ ਨਾ ਖਿੱਚ ਨਹੀਂ।
ਓਏ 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 ਓਏ, ਸਾਲੇ ਛੱਡ ਦੇ ਵਾਲ, ਛੱਡ ਦੇ ਸਾਲੇ।
ਜਾ ਜਾ ਜਾ, ਬਾਹਰ ਭੱਜ ਕੇ।
ਚੱਲ ਚੰਗਾ ਫਿਰ, ਜਾ ਤੂੰ ਪਟਵਾਰਖਾਨੇ ਜਾ ਵੜਾ ਤੂੰ, ਜਾ ਜਾਇਆ ਜਾ ਕੇ।
ਨੀ ਭੈਣੇ, ਹੁਣ ਕੀ ਕਰਤਾ ਤੇਰੀ ਸੱਸ ਨੇ?
ਲੈ ਸੁਣ ਮੇਰੀ ਸੱਸ ਦੀਆਂ ਪੱਤਰਕਾਰੀਆਂ। ਨੀ ਚੱਕਿਆ ਪੋਣਾ, ਤੂੰ ਤੁਰ ਗਈ ਸਾਗ ਨੂੰ।
ਚੰਗਾ ਹੀ ਐ, ਤੈਨੂੰ ਦਾਲ ਸਬਜ਼ੀ ਨਹੀਂ ਧਰਨੀ ਪੈਂਦੀ।
ਨੀ ਭੈਣੇ, ਮੈਨੂੰ ਕਾਹਦਾ ਲਾਹਾ?
ਲੈ ਦੱਸ, ਲਾਹਾ ਹੀ ਐ ਕਿ ਨਹੀਂ? ਤੇਰੀ ਸੱਸ ਨੂੰ ਸਾਗ ਨਹੀਂ ਰਿੰਨਣਾ ਆਉਂਦਾ?
ਨੀ ਸਾਗ ਵਰਗਾ ਸਾਗ ਨੀ, ਉਹ ਤਾਂ ਇਕੱਠਾ ਕਰ ਲਿਆਈ ਆਥੂ ਸਾਥੂ।
ਨੀ ਆਥੂ ਸਾਥੂ ਨਹੀਂ ਹੁੰਦਾ ਭੈਣੇ, ਬਾਥੂ ਹੁੰਦਾ ਬਾਥੂ।
ਨੀ ਉਹੀ ਬਾਥੂ, ਨੀ ਉਹ ਇਕੱਠੀ ਕਰ ਲਿਆਈ ਭੰਗ।
ਨੀ ਉਹਨੂੰ ਬੈਠੀ ਘੋਟ। ਨੀ ਆਥਣ ਨੂੰ ਜਦੋਂ ਲੱਗਾ ਸਾਰਾ ਟੱਬਰ ਖਾਣ।
ਨੀ ਖਾ ਕੇ ਕੀ ਲੱਲਰ ਲਾਤੇ।
ਨੀ ਖਾ ਕੇ, ਨੀ ਖਾ ਕੇ ਹੋ ਗਏ ਲੋਟ ਪੋਟ, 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 ਨੀ ਖਾ ਕੇ ਹੋ ਗਏ ਲੋਟ ਪੋਟ।
ਸੱਸਾਂ ਨੂੰ ਤਾਂ ਸਾਰੇ ਨਿੰਦਦੇ, ਸੱਸਾਂ ਨੂੰ ਤਾਂ ਸਾਰੇ ਨਿੰਦਦੇ, ਮੈਂ ਕਰਦੀ ਵਡਿਆਈ। ਨੀ 40 ਮੈਨੂੰ ਸੂਟ ਸਵਾ ਦੇ, 40 ਮੈਨੂੰ ਸੂਟ ਸਵਾ ਕੇ ਬਦਲ ਬਦਲ ਕੇ ਪਾਈ। ਨੀ ਸੱਸ ਮੇਰੀ ਮਾਂ ਵਰਗੀ, ਮੈਨੂੰ ਮਸਾਂ ਵਿਆਹੀ। ਖੱਟਣ ਗਿਆ ਸੀ ਕੀ ਖੱਟ ਲਿਆਂਦਾ, ਖੱਟਣ ਗਿਆ ਸੀ ਕੀ ਖੱਟ ਲਿਆਂਦਾ, ਖੱਟ ਕੇ ਲਿਆਂਦੇ ਸੱਤ ਰੜਕੇ, ਗੁਆਂਢਣ ਮਰ ਜੇ ਸਭ ਲੜਕੇ, ਗੁਆਂਢਣ ਮਰ ਜੇ ਸਭ ਲੜਕੇ, ਪੱਖੀ ਬੋਰਾਂ ਵਾਲੀ ਵੇ, ਬੜੀਆਂ ਸ਼ੋਰਾਂ ਵਾਲੀ ਵੇ, ਪੱਖੀ ਬੋਰਾਂ ਵਾਲੀ ਵੇ, ਬੜੀਆਂ ਸ਼ੋਰਾਂ ਵਾਲੀ ਵੇ, ਹੇਠ ਮਰੋਟੇ ਤੇ ਮੈਂ ਚੱਲਾਂ ਪੱਖੀ ਬੋਰਾਂ ਵਾਲੀ ਵੇ, ਹੇਠ ਮਰੋਟੇ ਤੇ ਮੈਂ ਚੱਲਾਂ ਪੱਖੀ ਬੋਰਾਂ ਵਾਲੀ ਵੇ, ਹੇਠ ਮਰੋਟੇ ਤੇ ਮੈਂ ਚੱਲਾਂ ਪੱਖੀ ਬੋਰਾਂ ਵਾਲੀ ਵੇ।
ਸਾਡੇ ਪਿਤਾ ਨੇ ਕੌਮ ਲਈ ਸੀਸ ਦਿੱਤਾ, ਅਸੀਂ ਪੈਰ ਨੀ ਗੈਰਾਂ ਨੂੰ ਪਾਉਣ ਦੇਣਾ, ਪੈਰ ਪੈਰ ਤੇ ਦੇਾਂਗੇ ਸੀਸ ਆਪਣਾ, ਕਦੇ ਵੈਰੀ ਸੁੱਕਾ ਨਹੀਂ ਜਾਣ ਦੇਣਾ। ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ, ਰਾਜਗੁਰੂ ਸੁਖਦੇਵ ਤੇ ਭਗਤ ਸਿੰਘ ਵਰਗੇ ਸਰਦਾਰਾਂ ਦੀ ਧਰਤੀ। ਅੱਜ ਉਸੇ ਹੀ ਭਾਗਾਂ ਵਾਲੀ ਧਰਤੀ ਤੋਂ ਪੇਸ਼ ਕਰਨ ਜਾ ਰਹੇ ਹਾਂ ਪੰਜਾਬੀਆਂ ਦੇ ਦਿਲਾਂ ਦੀ ਧੜਕਣ, ਪੰਜਾਬ ਦਾ ਅਮਰ ਲੋਕ ਨਾਚ ਭੰਗੜਾ, ਭੰਗੜਾ, ਭੰਗੜਾ। ਦਾ ਕਹਿਣਾ, ਦੁਨੀਆ ਮੇਲਾ ਚਾਰ ਦਿਨਾਂ ਦਾ, ਸਦਾ ਨੀ ਇੱਥੇ ਰਹਿਣਾ। ਦੁਨੀਆ ਮੇਲਾ ਚਾਰ ਦਿਨਾਂ ਦਾ, ਸਦਾ ਨੀ ਇੱਥੇ ਰਹਿਣਾ। ਉਹ ਨਹੀਂ ਸੋਚਣੀਆਂ ਗੱਲਾਂ ਹੁੰਦੀਆਂ ਸਾਲ ਦੇ, ਹਾਏ ਨੀ ਗੱਲਾਂ ਹੁੰਦੀਆਂ ਸਾਲ ਦੇ, ਤੇਰੇ ਨੀ ਗੁੱਤ ਬੰਨ ਮੈਂ ਕੰਨ ਫੁੱਲ, ਤੇਰੇ ਨੀ ਜੀ ਲੱਗਦਾ ਸੋਚੀਏ, ਤੇਰੇ ਜਿਨ੍ਹਾਂ ਨੂੰ ਰੱਜ ਖੰਡ ਪਈ ਸੀ।
ਐਨੀ ਮੰਦਰ ਮਸੀਤੀ ਲੋਕ ਫਿਰਦੇ ਨੇ ਭੁੱਲੇ, ਸਾਡਾ ਰੱਬ ਰੱਖਦਾ ਆ ਬੂਹੇ ਆਸ਼ਕਾਂ ਨੂੰ ਖੁੱਲੇ। ਹੋ ਨਹੀਂ ਹੋ ਆਸ਼ਕਾਂ ਨੂੰ ਰੁੱਤਾਂ ਦੀ ਨਾ ਨਾ ਕੁੜੀਓ, ਨਹੀਂ ਹੋ ਆਸ਼ਕਾਂ ਨੂੰ ਰੁੱਤਾਂ ਦੀ ਨਾ ਨਾ ਕੁੜੀਓ, ਉਹਦੇ ਅੱਖੀਆਂ ਚ ਵਸਦਾ ਖੁਦਾ ਕੁੜੀਓ, ਨੀ ਮੇਰਾ ਕਿੱਧਰ ਰਾਂਝਾ। ਭੰਗੜਾ ਪਾਉਂਦੇ ਖੁਸ਼ੀ ਮਨਾਉਂਦੇ ਬੰਨ ਬੰਨ ਟੋਲੀਆਂ, ਪੁੱਤ ਜਟਾਨ ਭੰਗੜੇ ਦੇ ਵਿੱਚ ਪਾਉਂਦੇ ਬੋਲੀਆਂ। 7 ਮਹੀਨੇ ਅਗਲੇ ਮੇਲੇ ਵਿੱਚ ਜਬਾਲੇ, ਮੈਂ ਵਾਰੇ ਵਾਰੇ ਜਾਵਾਂ ਰੰਗਲੇ ਪੰਜਾਬ ਦੇ। ਲੁੱਟਣਾ ਸੀ ਮੇਲਾ ਅਸੀਂ ਲੁੱਟ ਚੱਲਿਆ, ਉਹ ਬਣਾ ਧਰਤੀ ਨੂੰ ਕੁੱਟ ਚੱਲਿਆ। ਫੁੱਲਾਂ ਵਿੱਚ ਫੁੱਲ, ਫੁੱਲਾਂ ਵਿੱਚ ਫੁੱਲ, ਸਾਨੂੰ ਹੈ ਗੁਲਾਬ ਦਾ, ਵੇਲੇ ਅੱਜ ਮੇਲਾ ਰੰਗਲੇ ਪੰਜਾਬ ਦਾ, ਵੇਲੇ ਅੱਜ ਮੇਲਾ ਰੰਗਲੇ ਪੰਜਾਬ।
ਕੀਤਾ ਜਾ ਰਿਹਾ ਹੈ। ਡਿਪਟੀ ਡਾਇਰੈਕਟਰ ਪਸ਼ੂ ਪਾਲਣ ਵਿਭਾਗ ਦੀ ਸਮੁੱਚੀ ਟੀਮ ਵਧੀਆ ਕਾਰਗੁਜ਼ਾਰੀ ਲਈ ਸਨਮਾਨ ਹਾਸਲ ਕਰਦੀ ਹੋਈ। ਇਹਨਾਂ ਤੋਂ ਬਾਅਦ ਸਰਬਜੀਤ ਕੌਰ, ਨੰਬਰ 143 BPR inspector, ਚੰਗੇਰੀ ਕਾਰਗੁਜ਼ਾਰੀ ਲਈ ਸਨਮਾਨ ਹਾਸਲ ਕਰ ਰਹੇ ਨੇ। ਰਾਜੇਸ਼ ਕੁਮਾਰ ਇੰਸਪੈਕਟਰ ਵਧੀਆ ਕਾਰਗੁਜ਼ਾਰੀ ਲਈ ਸਨਮਾਨ ਹਾਸਲ ਕਰਦੇ ਹੋਏ।
ਜਸਵੀਰ ਯਾਰ ਕਰਤੀ ਨਾ ਉਹੀ ਗੱਲ ਯਾਰ, ਭੈਣ ਚੋ ਆਪ ਆ ਇੱਥੇ ਬੈਠਾ ਰੋਟੀਆਂ ਚੱਕੀ ਜਾਂਦਾ ਤੇ ਮੈਨੂੰ ਕਹਿੰਦਾ ਸੀਗਾ 26 ਜਨਵਰੀ ਦਿਖਾ ਕੇ ਲਿਆਉਣਾ ਤੈਨੂੰ ਬਠਿੰਡੇ।
ਕੀ ਹੋ ਗਿਆ ਹੁਣ? ਕੀ ਗੱਲ ਹੋ ਗਈ ਹੁਣ? ਕੀ ਹੋ ਗਿਆ?
ਵੇਖ ਲਓ ਬੰਦਾ, ਵੇਖ ਲਓ ਬਾਈ, ਇਹ ਬੰਦਾ ਆ ਬਿਠਾਈ ਬੈਠਾ ਖਾਲੀ ਪਾਰਕ ਆ, ਵੇਖ ਲਓ ਤੇ ਰੋਟੀਆਂ ਭੰਨੀ ਤੁਰੀ ਆਉਂਦਾ।
ਉਹ ਤੈਨੂੰ ਇੰਨਾ ਕੁ ਤਾਂ ਦਿਖਾ ਕੇ ਆਇਆ, ਇੰਨਾ ਕੁ ਤਾਂ ਸਾਰਾ ਕੁਝ ਦਿਖਾ ਕੇ ਆਇਆ ਤੈਨੂੰ, ਸਾਰਾ ਕੁਝ ਦਿਖਾਇਆ।
ਕੀ ਦਿਖਾ ਕੇ ਆਇਆ? ਕੁਛ ਨਹੀਂ ਦਿਖਾ ਕੇ ਲਿਆ ਬਾਈ, ਇਹ ਖਾਲੀ ਪਾਰਕ 'ਚ ਠੰਡ 'ਚ ਕੀ ਮਾਰਤਾ ਤੈਨੂੰ?
ਹੋਰ ਇੱਕ ਤਾਂ ਉਹ ਠੰਡ 'ਚ ਮਾਰਦਾ ਸਵੇਰ ਸਵੇਰੇ, ਇੰਨਾ ਕੁ ਤਾਂ ਤੈਨੂੰ ਦਿਖਾ ਕੇ ਲੈ ਕੇ ਆਇਆ ਯਾਰ। ਹੋਰ ਯਾਰ ਨਾ ਹੱਥ ਕੰਬ ਜਾਂਦੇ ਸੀ, ਨਾ ਉਹਨੂੰ ਸਟਾਰਟ ਨਹੀਂ ਹੁੰਦੀ ਘੰਟ।
ਮੈਂ ਨਹੀਂ, ਮੈਂ ਤੈਨੂੰ ਦਸਤਾਨੇ ਦਿੱਤੇ, ਉੱਤੋਂ ਮੈਂ ਤੈਨੂੰ ਆਪਦਾ ਕੋਟ ਦਿੱਤਾ ਹੈ।
ਹੋਰ ਇੰਨਾ ਕੰਬਾ ਚੜੀ ਜਾਂਦਾ ਸੀ, ਮੈਂ ਤਾਂ ਮੁਸ਼ਕਿਲ ਨਾਲ ਲੱਗਿਆ ਇੰਨੀ ਮਸਾਂ ਤਾਂ ਮੇਰੇ ਤੋਂ ਸਟਾਰਟ ਹੋਈ ਆ, ਚੱਲਦੀ ਨਹੀਂ ਸੀ ਮੈਂ ਜਮਾਂ।
ਮੈਂ ਤਾਂ ਭੂਤ ਬਣਿਆ ਬੈਠਾ ਸੀ, ਚੱਲਦੀ ਨਾ ਸੀਗੀ।
ਹੋਰ ਠੰਡ ਦੇ ਮਾਰੇ ਕੰਬੀ ਜਾਂਦਾ ਸੀ, ਐ ਹੋ ਜਾਂਦਾ ਸੀ ਮੇਰਾ ਹਾਲ ਤਾਂ।
ਹੋਰ ਮੈਂ ਤੇਰੇ ਵਾਸਤੇ ਨਹੀਂ। ਅੱਛਾ ਹੁਣ
ਇੰਨਾ ਤਾਂ ਤੈਨੂੰ ਕੋਈ ਨਾ ਇੰਨਾ ਦੂਰੋਂ ਆ ਕੇ ਨਾ ਕੋਈ ਤੈਨੂੰ ਦਿਖਾ ਕੇ ਤੈਨੂੰ ਕਹਿੰਦਾ ਮੈਂ ਕੋਈ ਦਿਖਾਇਆ ਨਹੀਂ ਤੈਨੂੰ। ਲੈ ਇਹ ਕੋਈ ਗੱਲ ਹੋਈ ਯਾਰ।
ਅੱਛਾ ਹੁਣ ਤੂੰ ਸਕੌਡਾ ਭਾਲਦਾ ਹੈ ਵੀ ਮੈਂ ਤੇਰੇ ਵਾਸਤੇ ਸਕੌਡਾ ਲਿਆਵਾਂ।
ਹੋਰ ਹਾਂ
ਇਹ ਵੱਡੇ ਮਹਾਨ ਪੱਤਰਕਾਰ ਸਾਹਿਬ ਆ ਤੇ ਸਕੌਡਾ ਲਿਆਓ ਇਹਨਾਂ ਵਾਸਤੇ ਹੈ।
ਹੋਰ ਨਾ ਕੋਈ ਚੱਲਦਾ ਉਹਦੇ 'ਚ। ਹੋਰ ਹਾਂ ਨਾ ਨਾ ਕੋਈ ਕੁਛ ਤਾਂ ਉਹਦੇ ਬਾਅਦ ਪਰ ਮੈਂ ਕੁਛ ਤਾਂ ਚੱਲੇ ਇਹਦੇ ਨਾਲ, ਮੈਂ ਚੱਲਦਾ ਤਾਂ ਹੈ ਨਹੀਂ ਕੋਈ।
ਚੱਲਣ ਨੂੰ ਉਹ ਏਸੀ ਲਵਾ ਦਿਆਂ ਮੈਂ ਯਾਰ, ਹੁਣ ਮੋਟਰਸਾਈਕਲ ਤੇ ਕਿੱਥੋਂ ਮੈਂ ਤੈਨੂੰ ਲੈ ਬਣਾ ਦਿਆਂ? ਕੀ ਕੀ ਚੱਲੇ ਤੈਨੂੰ ਇੱਥੋਂ ਤਾਂ ਹੀ ਲੈ ਆਇਆ, ਹੁਣ ਘਰੇ ਵੀ ਲੈ ਜਾਊਗਾ, ਹੋਰ ਕੀ ਭਾਲਦਾ ਤੂੰ ਓਏ?
ਹੋਰ ਹੋਰ ਸਵੇਰ ਦਾ ਮੈਂ ਠੰਡ ਦੇ ਤੇਰੇ ਮਗਰ ਮੈਂ ਇੰਨਾ ਕੁ ਤੈਨੂੰ ਦਿਖਾ ਕੇ ਲੈ ਗਿਆ, ਤੂੰ ਕਹਿੰਦਾ ਕੋਈ ਦਿਖਾਇਆ ਨਹੀਂ ਮੈਨੂੰ।
ਹਾਂ ਨਹੀਂ ਤੇ ਜੇ ਤਾਂ ਇੱਥੇ ਕੋਈ ਚੱਕ ਕੇ ਲੈ ਗਿਆ ਬਾਹਰੋਂ ਤਾਂ ਕੀ ਕਹਿਣਾ, ਤੇ ਨਹੀਂ ਤਾਂ ਘਰੇ ਤਾਂ ਲੈ ਹੀ ਜਾਊਗਾ ਆਪਾਂ ਨੂੰ, ਹੋਰ ਕੀ ਭਾਲਦਾ, ਘਰੋਂ ਤੈਨੂੰ ਲੈ ਆਇਆ।
ਐ ਕੋਈ ਗੱਲ ਹੋਈ ਯਾਰ ਕੋਈ ਯਾਰ। ਹੋਰ ਹਾਂ ਹਾਂ ਹੋਰ ਐਂ ਕੰਬੀ ਜਾਂਦਾ ਮੇਰਾ ਬੁਰਾ ਹਾਲ ਹੋਇਆ ਪਿਆ ਸੀ ਠੰਡ ਦੇ ਮਾਰੇ, ਤੂੰ ਕਹਿੰਦਾ ਦਿਖਾ ਕੇ ਲੈ ਕੇ ਆਇਆ।
ਹਾਂ ਚੱਲ ਠੀਕ ਆ, ਚੱਲ ਠੀਕ ਆ ਬਾਈ, ਮਿਲਦੇ ਆ ਬਾਈ ਫੇਰ ਕਿਸੇ ਦਿਨ। ਇਹ ਕਰਾਉਣਾ ਤਾਂ ਇਹਨੇ ਆਹੀ ਕੰਮ ਆ, ਪਰ ਕੋਈ ਨਹੀਂ, ਮਿਲਾਂਗੇ ਆਪਾਂ ਫੇਰ ਦੁਬਾਰੇ।